ਢਿੱਲਵਾਂ ਪੁਲਿਸ ਵੱਲੋਂ ਸੱਤ ਸੌ ਗ੍ਰਾਮ ਹੈਰੋਇਨ ਬਰਾਮਦ। ਜ਼ਿਲ੍ਹਾ ਪੁਲਿਸ ਮੁਖੀ ਗੌਰਵ ਤੁਰਾ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਰਬਜੀਤ ਰਾਏ ਪੁਲਿਸ ਕਪਤਾਨ ਡਿਟੈਕਟਿਵ ਕਪੂਰਥਲਾ ਤੇ ਡੀਐਸਪੀ ਭੁਲੱਥ ਕਰਨੈਲ ਸਿੰਘ ਨਿਗਰਾਨੀ ਹੇਠ ਇੰਸਪੈਕਟਰ ਰਮਨਦੀਪ ਕੁਮਾਰ ਮੁੱਖ ਅਫਸਰ ਥਾਣਾ ਢਿੱਲਵਾਂ ਵੱਲੋਂ ਨਸ਼ੇ ਦੀ ਰੋਕਥਾਮ ਸੰਬੰਧੀ ਤੇ ਇਲਾਕਾ ਭਰ ਵਿੱਚ ਅਮਨ ਸ਼ਾਂਤੀ ਬਣਾਏ ਰੱਖਣ ਲਈ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਸੀ, ਤਾਂ ਏਐਸਆਈ ਪਰਮਜੀਤ ਸਿੰਘ ਨੇ ਸਮੇਤ ਪੁਲਿਸ ਪਾਰਟੀ ਅਤੇ ਹਾਈਟੈਕ ਨਾਕਾ ਪੁਲਿਸ ਪਾਰਟੀ ਨਾਲ ਸ਼ਾਮਲ ਹੋ ਕੇ ਜੀਟੀ ਰੋਡ ਤੇ ਕੀਤੀ ਨਾਕੇਬੰਦੀ ਦੌਰਾਨ ਅੰਮ੍ਰਿਤਸਰ ਸਾਈਡ ਤੋਂ ਆ ਰਹੀ ਇੱਕ ਕਾਰ 'ਚ ਬੈਠੇ ਤਿੰਨ ਨੌਜਵਾਨਾਂ ਦੀ ਚੈਕਿੰਗ ਕੀਤੀ, ਤਾਂ ਦੌਰਾਨੇ ਚੈਕਿੰਗ ਗੁਰਤੇਜ ਸਿੰਘ ਵਾਸੀ ਜ਼ਿਲ੍ਹਾ ਲੁਧਿਆਣਾ, ਓਂਕਾਰ ਸਿੰਘ ਵਾਸੀ ਜ਼ਿਲ੍ਹਾ ਜਲੰਧਰ ਅਤੇ ਇੱਕ ਨਾਬਾਲਗ ਪਾਸੋਂ ਸੱਤ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ, ਜਿਨ੍ਹਾਂ ਨੇ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਮਾਨਯੋਗ ਅਦਾਲਤ ਨੇ ਦੋਸ਼ੀਆਂ ਦਾ ਤਿੰਨ ਦਿਨ ਦਾ ਰਿਮਾਂਡ ਦਿੱਤਾ ਹੈ। ਪੁਲਿਸ ਵੱਲੋਂ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ, ਜਿਨ੍ਹਾਂ ਕੋਲੋਂ ਦੌਰਾਨੇ ਪੁੱਛਗਿੱਛ ਨਸ਼ੇ ਦੀ ਤਸਕਰੀ ਸੰਬੰਧੀ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਹੈ। ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਅਤੇ ਗੋਵਿੰਦ ਸੁਖੀਜਾ ਦੀ ਵਿਸ਼ੇਸ਼ ਰਿਪੋਰਟ।
ਅ, ਸਾਡੇ ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਸ਼੍ਰੀ ਗੌਰਵ ਤੁਰਾ ਆਈਪੀਐਸ ਸਾਹਿਬ ਜੀ ਵੱਲੋਂ ਜੋ ਕਪੂਰਥਲਾ ਜ਼ਿਲ੍ਹੇ ਦੇ ਅੰਦਰ ਅ, ਲੁੱਟਾਂ ਖੋਹਾਂ ਅਤੇ ਨਸ਼ਿਆਂ ਦੀ ਰੋਕਥਾਮ ਲਈ ਜਿਹੜੀ ਮੁਹਿੰਮ ਚਲਾਈ ਗਈ ਆ, ਉਹਦੇ ਤਹਿਤ ਜਿਹੜਾ ਨਾਈਟ ਡੋਮੀਨੇਸ਼ਨ ਸਕੀਮ ਵੀ ਚਲਾਈ ਗਈ ਹੈ, ਉਹਦੇ ਤਹਿਤ ਪਾਲਿਸੀ ਚਲਾਈ ਹੈ, ਉਹਦੇ ਤਹਿਤ ਜਿਹੜੀ ਨਾਕਾਬੰਦੀ ਵੱਖ-ਵੱਖ ਥਾਵਾਂ 'ਤੇ ਕਰਕੇ ਚੈਕਿੰਗ ਕੀਤੀ ਜਾਂਦੀ ਹੈ। ਉਹਦੇ ਤਹਿਤ ਜਿਹੜਾ ਸਾਡੇ ਢਿੱਲਵਾਂ ਪੁਲਿਸ ਨੂੰ ਅ, ਬੜੀ ਵੱਡੀ ਕਾਮਯਾਬੀ ਮਿਲੀ ਹੈ। ਅ, ਬੀਤੇ ਕੱਲ੍ਹ ਅਰਲੀ ਮਾਰਨਿੰਗ ਦੇ ਵਿੱਚ ਇਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ, ਰ- ਸਵੇਰੇ ਤੜਕੇ ਸਾਰ ਦਾ ਟਾਈਮ ਸੀਗਾ, ਤੇ ਜਦੋਂ ਇਹ ਹਾਈਟੈਕ ਨਾਕੇ ਦੇ ਉੱਪਰ ਅ, ਹਾਈਟੈਕ ਨਾਕੇ ਦੀ ਪੁਲਿਸ ਪਾਰਟੀ ਸਮੇਤ ਸਾਡੇ ਥਾਣਾ ਢਿੱਲਵਾਂ ਤੋਂ ਏਐਸਆਈ ਪਰਮਜੀਤ ਸਿੰਘ ਜਿਹੜਾ, ਇਹਨਾਂ ਨੇ ਨਾਕਾਬੰਦੀ ਕੀਤੀ ਸੀ ਔਰ ਅੰਮ੍ਰਿਤਸਰ ਵੱਲੋਂ ਆ ਰਹੀਆਂ ਜਿਹੜੀਆਂ ਗੱਡੀਆਂ ਚੈੱਕ ਕਰ ਰਹੇ ਸੀ, ਤੇ ਚੈਕਿੰਗ ਦੌਰਾਨ ਇੱਕ ਗੱਡੀ ਹੰਡੋਈ ਵਰਨਾ ਨੰਬਰ ਪੀ ਵੀ ਉਨੱਤੀ ਐਮ ਸੈਂਤੀ ਛਪੰਜਾ ਉਹ ਆਈ ਆ, ਜਿਹਨੂੰ ਇਹਨਾਂ ਨੇ ਚੈੱਕ ਕੀਤਾ, ਤੇ ਚੈੱਕ ਕਰਨ ਦੇ ਉੱਤੇ ਜਿਹੜੇ ਆ ਉਹ 'ਚ ਤਿੰਨ ਨੌਜਵਾਨ ਸਵਾਰ ਸੀ, ਤੇ ਜਿਨ੍ਹਾਂ ਪਾਸੋਂ ਸੱਤ ਸੌ ਗ੍ਰਾਮ ਦੇ ਕਰੀਬ ਜਿਹੜੀ ਆ ਹੈਰੋਇਨ ਬਰਾਮਦ ਹੋਈ ਹੈ। ਜੇ ਹੈਰੋਇਨ ਬਰਾਮਦ ਹੋਣ ਤੇ ਜਿਹੜਾ ਥਾਣਾ ਢਿੱਲਵਾਂ ਵਿੱਚ ਮੁਕੱਦਮਾ ਨੰਬਰ ਬਿਆਸੀ ਅ, ਅਧੀਨ ਧਾਰਾ ਇੱਕੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਅ, ਦਰਜ ਕੀਤਾ ਗਿਆ ਤੇ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ। ਦੌਰਾਨੇ ਤਫਤੀਸ਼ ਜਿਹੜਾ ਹੈਗਾ ਇਹਨਾਂ ਦੋਸ਼ੀਆਂ ਨੂੰ ਪੁਲਿਸ ਅ, ਪੇਸ਼ ਕਰਕੇ ਤੇ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ। ਇੱਕ ਦੋਸ਼ੀ ਜੁਵਨਾਈਲ ਸੀ, ਜਿਹਨੂੰ ਪੇਸ਼ ਕਰਕੇ ਜੁਵਨਾਈਲ ਹੋਮ ਛੱਡਿਆ ਗਿਆ ਹੈਗਾ। ਬਾਕੀ ਜਿਹੜੇ ਦੋ ਦੋਸ਼ੀ ਹੈ, ਗੁਰਤੇਜ ਸਿੰਘ ਉਰਫ ਗੁਰੀ ਪੁੱਤਰ ਸੁਰਿੰਦਰ ਸਿੰਘ ਵਾਸੀ ਦੁਗਰੀ ਜ਼ਿਲ੍ਹਾ ਲੁਧਿਆਣਾ ਦਾ ਹੈ। ਦੂਸਰਾ ਜਿਹੜਾ ਹੈ ਓਂਕਾਰ ਸਿੰਘ ਪੁੱਤਰ ਕਮਲਜੀਤ ਸਿੰਘ ਵਾਸੀ ਕੋਟ ਬਾਦਲ ਖਾਂ ਥਾਣਾ ਨੂਰਮਹਿਲ ਜਲੰਧਰ ਦਾ ਹੈਗਾ। ਇਹਨਾਂ ਦੇ ਵਿੱਚੋਂ ਜਿਹੜਾ ਗੁਰਤੇਜ ਸਿੰਘ ਹੈਗਾ, ਇਹਦੇ ਖਿਲਾਫ ਪਹਿਲਾਂ ਵੀ ਜਿਹੜਾ ਮੁਕੱਦਮਾ ਅ, ਦਰਜ ਹੈਗਾ ਤਿੰਨ ਸੌ ਸੱਤ ਦਾ, ਉਹਦੇ ਵਿੱਚ ਇਹ ਮਾਰਚ ਅਪ੍ਰੈਲ ਦੇ ਵਿੱਚ ਹੀ ਬਾਹਰ ਆਇਆ ਏਸੀ ਸਾਹਿਬ ਅਤੇ ਇਹ ਜਿਹੜਾ ਹੁਣ ਇਸ ਕੰਮ ਦੇ ਵਿੱਚ ਅ, ਲੱਗ ਗਿਆ ਸੀਗਾ ਜਿਹੜਾ ਨਸ਼ਿਆਂ ਦੀ ਸਪਲਾਈ 'ਚ। ਬਾਕੀ ਇਹਦਾ ਜਿਹੜਾ ਰਿਮਾਂਡ ਹਾਸਲ ਕੀਤਾ ਗਿਆ, ਰਿਮਾਂਡ ਦੇ ਦੌਰਾਨ ਅਸੀਂ ਇਹਦੀ ਡਿਟੇਲ ਪੁੱਛਗਿੱਛ ਕਰ ਰਹੇ ਹਾਂ ਕਿ ਇਹ ਇਸ ਰੈਕਟ ਦੇ ਵਿੱਚ ਕੌਣ-ਕੌਣ ਇਹਦੇ ਨਾਲ ਸ਼ਾਮਲ ਹੈ ਤੇ ਇਹ ਕਿੱਥੇ-ਕਿੱਥੇ ਇਹ ਸਪਲਾਈ ਦਿੰਦੇ ਆ ਤੇ ਇਹਨਾਂ ਦੇ ਹੋਰ ਕਿਹੜੇ-ਕਿਹੜੇ ਸਾਥੀ ਹੈਗੇ ਆ, ਉਹਨਾਂ ਬਾਰੇ ਅਸੀਂ ਡੂੰਘਾਈ ਨਾਲ ਪੁੱਛਗਿੱਛ ਕਰ ਰਹੇ ਹਾਂ।
ਸ਼ੁਕਰੀਆ।